ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਬੰਤ, ਝੋਟੀ ਤਾਂ ਚੰਗੀ ਸਿੱਧੇ ਧਾਰੀ ਸੂ ਪਈ ਕਿ ਨਹੀਂ?
ਹਾਂ ਹਾਂ, ਹੋਰ ਮੈਨੂੰ ਤਾਂ ਡਰ ਸੀ।
ਹਾਂ, ਨਹੀਂ ਚੰਗਾ ਭਾਈ, ਸਿੱਧੇ ਧਾਰੀ ਦੁੱਧ ਵੀ ਠੀਕ ਆ ਖਰਾ।
ਹਾਂ, ਦੁੱਧ ਤਾਂ ਖੈਰ ਚੰਗਾ ਦੇਊ।
ਹਾਂ, ਇੱਕ ਗੱਲ ਹੁਣ ਪਾਲਾ ਕੰਜਰ ਵਾਲੀ ਗੱਲ ਆਖੇ ਨੀ ਲੱਗਦਾ, ਨੀਰਾ ਚਾਰਾ ਭਾਈ ਟਾਈਮ ਤੇ ਧਾਰ ਡੋਕਾ ਕਿ ਨਹੀਂ?
ਹੋਰ ਜੇ ਸਾਹਮਣੇ ਤਾਂ।
ਫਿਰ ਪਸ਼ੂ ਹੱਲ ਜਾਂਦਾ।
ਹੋਰ।
ਇਹ ਤੇ ਇੱਕ ਬੰਦੇ ਦੇ ਹੱਥ ਪੈ ਜੇ ਨਾ।
ਹਾਂ।
ਵਧੀਆ, ਜੇ ਕਿਸੇ ਨੂੰ ਆਖਿਆ ਮੈਂ ਕੰਜਰ ਦੇ ਲੇਟ ਫਿਰ ਨਾ ਹੋਇਆ ਕਰ, ਮਸਾਂ ਦੁੱਧ ਹੋਇਆ।
ਹੋਰ।
ਪਰ ਕਾਹਨੂੰ ਮੰਨਦੇ ਆ ਭਰਾਵਾ।
ਮੰਨਦੇ ਨਹੀਂ, ਉਹੀ ਤਾਂ ਰੌਲਾ ਫਿਰ।
ਝੋਨਾ ਫਿਰ ਬੰਤ ਭਰਾ ਦਈਏ ਜਾਂ ਤੜਕੇ ਕਿਵੇਂ ਕਰੀਏ?
ਹੈਂ?
ਝੋਨਾ ਕਿ ਖੜ ਕੇ ਦੋ ਦਿਨ?
ਮੈਂ ਤਾਂ ਕਹਿੰਦਾ ਖੜ ਜਾ ਯਾਰ ਹਜੇ।
ਵੀ ਗਿੱਲਾ ਹੋਊ।
ਗਿੱਲਾ ਹੋ ਕੇ ਐਵੇਂ ਇੱਥੇ ਮੰਡੀ 'ਚ ਨਾ ਬਹਿਣਾ ਪੈ ਜੇ।
ਗੱਲ ਪੱਕੀ ਆ ਭਰਾਵਾ, ਮੁੜ ਕੇ ਉੱਥੇ ਬੈਠਿਆ ਨਹੀਂ ਜਾਂਦਾ ਕਿ ਨਹੀਂ?
ਹੋਰ ਮੁੜ ਕੇ ਲੜੀ ਜਾਂਦੇ ਤੇ ਮੱਛਰ ਖਾ ਜੂ ਪੱਟ ਕੇ।
ਦੋ ਦਿਨ ਇੱਥੇ ਹੀ ਵੱਧ ਖੜਾ।
ਹੋਰ ਹੁਣ ਕਿਹੜਾ ਕੋਈ ਇੱਥੇ ਰੌਣੀ ਸੁੱਕਦੀ ਐ?
ਹਾਂ, ਇਹ ਤਾਂ ਗੱਲ ਹੈ।
ਹੋਰ।
ਜਾਊ ਐਤਕੀ ਇੱਕ ਨੰਬਰ।
ਹਾਂ।
ਹੈਂ?
ਆਇਆ ਭਾਈ, ਇੱਕ ਗੱਲ ਹੀ ਕਰੀ ਜਾਓਗੇ ਸਾਰੀ
ਪਾਈਨੇ ਬਸ ਊਂ ਹੀ ਬਹਿ ਗਏ।
ਕੋਈ ਨਹੀਂ, ਪੈ ਜਾਂਗੇ, ਤੂੰ ਪੈ ਜਾ।
ਊਂ ਹੀ ਬਹਿ ਗਏ, ਆ ਜਾ।
ਬਹਿ ਜਾ।
ਉਹ ਮੈਨੂੰ ਇਕੱਲੇ ਨੂੰ ਨੀਂਦ ਹੀ ਨਹੀਂ ਆਉਂਦੀ ਯਾਰ।
ਉਹ ਆਏਂ ਤਾਂ ਹੈ, ਮੈਂ ਕਿਹਾ ਚੱਲ ਕੋਈ ਗੱਲਬਾਤ ਕਬੀਲਦਾਰੀ ਦੀ।
ਕਬੀਲਦਾਰੀ ਦੀਆਂ ਗੱਲਾਂ, ਇਹ ਬਾਈ ਕਹਿੰਦਾ ਝੋਨਾ ਝੂਨਾ ਕਿਵੇਂ ਕਰੀਏ? ਮੈਂ ਖੜ ਜਾ ਹਜੇ ਦੋ ਦਿਨ।
ਇਹ ਕਹਿੰਦਾ ਖੜ ਜਾ ਦੋ ਦਿਨ ਯਾਰ।
ਹਜੇ ਤਾਂ ਲਊ ਆ, ਹਰਾ ਹੈ ਹਜੇ।
ਅੱਛਾ।
ਹੋਰ।
ਚੱਲ ਫਿਰ ਖੜੇ ਆ ਭਾਈ, ਹੋਰ ਕੀ ਹੈ, ਕਰੀ ਕਾਹਲ ਆ।
ਹੋਰ।
ਮੈਂ ਤਾਂ ਜੀ ਕਈ ਵਾਰੀ ਮੈਂ ਮੀਂਹ ਕਣੀ ਡਿੱਗ ਨਾ ਪਵੇ, ਕੱਦ ਵਾਲਾ ਯਾਰ।
ਨਹੀਂ ਡਿੱਗਦਾ।
ਅੱਛਾ।
ਚਾਰ ਦਿਨਾਂ ਚ ਕੁਛ ਨਹੀਂ ਹੁੰਦਾ ਉਹਨੂੰ।
ਆਉਣਾ ਤਾਂ ਕੀ ਆ ਭਾਈ।
ਹੋਰ।
ਉਹ ਤਾਂ ਇੱਕ ਗੱਲ ਹੋਰ ਆ। ਹਾਂ। ਹਜੇ ਰੇਟ ਵੀ ਘੱਟ ਆ, ਕੀ ਆ, ਮੈਂ ਚਾਰ ਦਿਨਾਂ ਨੂੰ ਬਾਅਦ ਜੇ।
ਰੇਟ ਤਾਂ ਫਿਰ ਜਦੋਂ ਮਤਲਬ ਵੀ ਬਾਹਰਲਾ ਵਪਾਰੀ ਪਊ ਫੇਰ ਹੀ ਵੱਧਦਾ।
ਹਾਂ, ਫੇਰ।
ਵਪਾਰੀ ਬਸ ਹੁਣੀ ਚੱਲੂ ਫਿਰ।
ਹਾਂ।
ਪਿਛਲੀ ਵਾਰ ਤਾਂ ਭੈਣ ਦੇ ਲੰਨ ਦਾ 3300 ਨੂੰ ਵਿਕੀ ਗਿਆ।
ਓਏ ਹਜੇ ਆਪਣੀ ਮੰਡੀ ਚੋਂ ਵਪਾਰੀ ਆਏ ਨਹੀਂ ਮੈਨੂੰ ਪਤਾ ਸਾਰੀ ਗੱਲ ਦਾ।
ਆਏ ਇੱਕ ਆਪਣੀ ਮੰਡੀ ਥੋੜੀ ਛੋਟੀ ਹੈ।
ਛੋਟੀ ਛੋਟੀ।
ਵਪਾਰੀ ਘੱਟ ਆਉਂਦਾ, ਇੱਕ ਵਪਾਰੀ ਅਸਲ ਇੱਥੇ।
ਹਾਂ, ਇਹ ਵੀ ਵੱਟਾ ਪੈ ਜਾਂਦਾ ਭਾਈ।
ਹੋਰ।
ਹੁਣ ਝੋਨਾ ਚੰਗਾ ਹੋ ਗਿਆ। ਐਤਕੀ 855 ਲੈ ਦਿਓ ਤਾਇਆ ਮੈਨੂੰ।
ਉਹ ਕੀ ਕਰਾਏਗਾ ਯਾਰ, ਤੇਲ ਬਾਹਲਾ ਖਾਊਗਾ ਉਹ।
ਸਾਲਾ 855 ਹਾਂ।
ਉਹ ਯਾਰ ਡੀਆਈ ਨਾਲ ਨਜ਼ਾਰਾ ਨਹੀਂ ਆਉਂਦਾ ਭਰਾ, ਸਿੱਧੀ ਗੱਲ ਆ।
ਇਹ ਤਾਂ ਗੱਲ ਤੇਰੀ ਮੈਂ ਉਹ ਇੱਕ ਗੱਲ ਆ ਬੰਤ ਓਏ।
ਹਾਂ।
ਪਾਲੇ ਦੀ ਗੱਲ ਪੱਕੀ ਹੈ, ਟੂਟਾ ਵੇਟਰ ਉਹਦੇ ਮਗਰ ਪੈਂਦਾ।
ਹਾਂ।
ਹੈਂ?
ਉਹਦੇ ਮਗਰ ਪੈਂਦਾ ਟੂਟਾ ਵੇਟਰ, ਉਹ ਵਹਾਈ ਨੂੰ ਚੰਗਾ।
ਅੱਛਾ।
ਹਾਂ, ਇਹ ਤਾਂ ਆਪਣਾ ਹੌਲਾ, ਇਹ ਖਿੱਚਦਾ ਨਹੀਂ।
ਲੋਕਾਂ ਦੇ ਭਾਈ ਉਹ ਤੇਲ ਬਾਹਲਾ ਖਾਂਦਾ ਹੈ।
ਤੇਲ ਤਾਂ ਯਾਰ ਹੁਣ ਕੰਮ ਕਰੂ ਖਾਊਗੀ।
ਹੈਂ?
ਗੱਲ ਕਰ ਬਾਜਨ ਤੇ ਉਤਰਾ ਇੱਕ ਵੱਡਾ, ਕਹਿੰਦੇ ਵੀ ਮਤਲਬ ਐ ਬਣਾ ਦਾ ਬਾਣ ਮਲਿਆਈ ਵਰਗਾ।
ਆਪਣੇ ਹਿਸਾਬ ਚ ਆਜੂ।
ਓ ਯਾਰ ਮੈਂ ਤੈਨੂੰ ਆ
ਹਿਸਾਬ ਤੇ ਆਪੇ ਚਲਾ ਲਿਆ ਕਰੂ ਇਹ।
ਇਹ ਕਮਲੀ ਬੁੰਡਾ ਯਾਰ, ਇਹ ਕੀ ਜਾਣਦਾ।
ਡੇਢ,
ਉਹ ਮੇਰੇ ਵਧੀਆ ਹੱਥ ਲੱਗਿਆ ਟਰੈਕਟਰ।
ਉਹ ਤਾਂ ਗੱਲ ਤੂੰ ਚਲਾ ਤਾਂ ਲਏਗਾ।
ਓਏ ਚਲਾ ਮੈਂ ਆਪੇ ਲਊ ਡੇਢ ਡੂਢ ਦਾ ਯਾਰ, ਇਹ ਕੱਟ ਲੈਣਗੇ ਆਪਣੇ ਵਾਲਾ।
ਹਾਂ,
50-60 ਹਜ਼ਾਰ ਹੋਰ ਭਰ ਕੇ ਤੇ ਲਿਆ ਆਵਾਂਗੇ ਭਾਜੀ।
ਨਵਾਂ।
ਹਾਂ, ਨਾ ਨਵਾਂ ਨਹੀਂ, ਚੱਲਦਾ ਲਵਾਂਗੇ।
ਹਾਂ, ਆਹੋ ਚੱਲਦੇ।
ਚੱਲਦਾ ਤਾਂ ਭਾਈ ਘੱਟੋ ਘੱਟ 3 3.5 ਲੱਖ ਦਾ ਮਿਲੂ ਫਿਰ 855 ਚੰਗਾ।
ਹਾਂ, ਇੰਨਾ ਮਹਿੰਗਾ ਯਾਰ।
ਹੋਰ ਹੁਣ ਆ ਕੀ। ਹਾਂ, ਉਹ ਟੂਟਾ ਬੇਟਰੋ ਕੋਈ ਲੱਖ ਡੂਢ ਲੱਖ ਵਾਲਾ ਨਹੀਂ ਕੀ ਖਿੱਚਦਾ ਆ ਕੇ।
ਫਿਰ ਪਾ ਦੀ 1.5 ਲੱਖ ਹੀ ਬਣ।
ਅੱਛਾ, ਫਿਰ ਰੁਪਈਆ ਵੀ ਬਹੁਤ ਆ ਯਾਰ।
ਹਾਂ
ਫਿਰ ਪਾ ਦੇ ਯਾਰ ਡੂਢ।
ਹਾਂ, 3-4 ਲੱਖ ਰੁਪਇਆ ਲੱਗੂ ਭਾਈ, ਦੇਖ ਲਓ।
ਲਾ ਦੇ, ਦੇਖੀ ਜਾਊ ਯਾਰ, ਜ਼ਿੰਦਗੀ ਤਾਂ ਬਣ ਜੂ ਸਾਰੀ ਉਮਰ ਦੀ, ਬਾਣ ਮੁਣ ਕਚਰਾ ਕੁਚਰਾ ਨਹੀਂ ਰਹਿੰਦਾ।
ਹੋਰ
ਰਹਿੰਦਾ ਤਾਂ ਛੱਡਦਾ ਤਾਂ ਕੁਝ ਨਹੀਂ, ਟਰੈਕਟਰ ਵੱਡਾ ਹੈ।
ਉਹ ਯਾਰ ਇੱਕ ਹਰਿਆਣੇ ਚ ਆਪਣੀ ਮਾਛੀ ਦਾ ਮੁੰਡਾ ਤੇਰਾ ਰੁੱਗੂਆਣੇ ਵਾਲਾ, ਬੇਬੇ ਦੀ ਭੂਆ ਦੇ ਪੁੱਤ ਵੀ ਹੈਗੇ ਜੇ, ਉਹ ਕਹਿੰਦੇ ਵੀ 100 100 ਸਿਟੀ ਤੇ ਮਿਲਦਾ, ਪਤਾ ਨਹੀਂ ਕਾਹਤੇ ਕਿ
ਸਬਸਿਡੀ ਹੁੰਦੀ ਹੈ।
ਸਬਸਿਡੀ ਤੇ
ਹਾਂ ਟੂਟਾ ਵੇਟਰ
ਹਾਂ,
50% ਕਹਿੰਦੇ ਆ ਨਾ।
ਸੈਂਟਾ।
50% ਵੀ ਜੇ ਲੱਖ ਭਰਦੇ ਆ, 50,000 ਮੋੜ ਦੇਣਗੇ, 50 ਚ ਮਿਲ ਜੂ।
ਹਾਂ, ਫੇਰ ਤਾਂ ਠੀਕ ਆ ਯਾਰ, ਕੋਈ ਬਾਹਲਾ ਨਹੀਂ।
ਫਿਰ ਕਰ ਲਾ ਉਹਦੇ ਨਾਲ ਗੱਲ।
ਉਹਨੂੰ ਕਹਿ ਦਿਆਂਗੇ ਯਾਰ ਵੀ ਤੇਰੇ ਨਾਂ ਤੇ ਮਾਮਾ ਕਢਾ ਦੇ ਤੇ ਅਸੀਂ ਰੁਪਈਏ ਭਰ ਦਿੰਦੇ ਆ ਤੇ ਸਾਨੂੰ
ਹਾਂ, ਭਰ ਦਿਆਂਗੇ। ਤੇਰਾ ਲੱਖ ਭਰਨਾ ਪਊ, ਮੁੜ ਕੇ 50,000 ਮੋੜ ਦੇਣਗੇ।
ਸੰਦ ਬਣ ਜੂ ਕਿ ਨਹੀਂ ਵੀ।
ਤੇ ਹੋਰ ਔਖੇ ਹੁੰਨੇ ਆ ਆਪਾਂ ਯਾਰ।
ਹੋਰ ਉਹਦਾ ਸੰਦ ਚੰਗਾ ਖਰ, ਨੀਰਾ ਨੂਰਾ ਬੀਜਣਾ, ਮਿੰਟ 'ਚ ਬੰਦਾ ਬੀਜ ਦੇਵੇ।
ਅੱਛਾ, ਆ ਕਿੱਥੇ ਹਾਲ ਸੁਹਾਗੇ ਖਿੱਚੀ ਫਿਰ ਕਿੱਥੇ ਕੇਰਾਂ ਚੜਾਂ।
ਹੋਰ ਉਹ ਇੱਕੇ 'ਚ ਕੰਮ ਨਿਬੇੜ ਦਿੰਦਾ।
ਹੈ ਔਖੇ ਹੁੰਨੇ ਯਾਰ ਆਪਾਂ, ਤਾਂ ਕਰਕੇ ਮੈਂ ਵੱਡਾ ਟਰੈਕਟਰ ਲਵਾ ਉਹਦਾ ਚੱਲੇ ਕੰਮ
ਪਿਛਲੇ ਕਦੇ ਕੰਜਰ ਦੇ ਇਹਨਾਂ ਨੇ ਬੀਜੀ।
ਇਹ ਤਾਂ ਗੱਲ ਸਿਆਣੀ ਹੈ ਤੇਰੀ।
ਚੱਲੇ। ਹੋਰ
ਹਾਂ, ਖਰ ਭਾਈ ਹੁਣ ਬਾਣ ਵੀ ਉਸ ਹਿਸਾਬ ਨਾਲ ਆਪਣੇ ਕਾਲੀ ਮਿੱਟੀ ਆ ਤੇ ਪਰਾਲ ਝੋਨੇ ਦਾ ਬਾਲਾ।
ਹਾਂ, ਇੱਕ ਯਾਰ ਉਹ ਨਵਾਂ ਵੀ ਚੱਲਿਆ, ਉਹ ਸੰਦ ਵੱਡਾ ਸੁਪਰ ਸੀਡਰ ਕੀ ਕੀ ਕਹਿੰਦੇ
ਕੀ ਹੋਏ
ਹਾਂ, ਸੁਪਰ ਸੀਡਰ ਪਰਾਲੀ ਪਰੂਲੀ ਵਿੱਚ ਹੀ ਕੁਤਰਦਾ ਹੈ।
ਆ, ਵਿੱਚ ਹੀ ਕਹਿੰਦੇ ਬਾਹ ਦਿੰਦਾ।
ਸਪੀਡਰ ਆ?
ਹਾਂ,
ਹਾਂ, ਸੁਪਰ ਸੀਡਰ।
ਆਪਣੇ ਪਿੰਡ ਵੀ ਪਤਾ ਨੀ ਕਿਹਦੇ ਕੋਲ ਮੈਂ ਦੇਖਿਆ ਚੱਲਦਾ ਯਾਰ ਹੈਗਾ,
ਹੈਗੇ ਆ, ਹੈਗੇ ਆ, ਦੋ ਤਿੰਨ ਆਪਣੇ।
ਹਰੇ ਜੇ ਟਰੈਕਟਰ ਮਗਰ ਹਨਾ।
ਹਾਂ,
ਉਹ ਤਾਂ ਭਾਈ ਮਸ਼ੀਨਰੀ ਚੰਗੀ ਆ ਕਰ ਵਿੱਚ ਕਹਿੰਦੇ ਯਾਰ ਕਿ ਸ਼ੌਂਕ ਸ਼ੌਂਕ ਪਾਈ ਜੇ ਕਣਕ ਨੂੰ ਜਾਣਾ।
ਨਾ ਯਾਰ, ਉਹ ਆਪਣੇ ਉਹ ਭੋਲੇ ਕਹਿੰਦੇ ਬੀਜੀ ਸੀ ਪਿਛਲੇ ਗੇੜੇ, ਉਹਦਾ ਕਹਿੰਦੇ ਦੂਜੀ ਨਾਲੋਂ ਕਣਕ ਚੰਗੀ ਹੋਈ ਹੈ।
ਦੇਖੋ ਭਾਈ ਅੱਛਾ ਜੀ, ਜੰਮ ਤਾਂ ਖਰ ਬਣਦਾ ਕਿੱਥੇ ਪਰ
ਹਾਂ, 1500 ਰੁਪਇਆ ਲੈਂਦੇ ਆ ਕਿੱਲੇ ਦਾ, ਉਹ ਆਪੇ ਵਾਹ ਕੇ ਬੀਜ ਦਿੰਦੇ ਆ।
1500 ਕਿੱਲੇ ਦਾ ਆਪਾਂ ਕੁਛ ਨਹੀਂ ਕਰਨਾ।
ਹਾਂ, ਨਾ ਆਪਾਂ ਤਾਂ ਕੱਲਾ ਬੀਜ ਤੇ ਰੇਹ ਪਾਉਣਾ।
ਅੱਛਾ ਜੀ, ਉਹ ਵੀ ਲੋਟ ਆ ਯਾਰ ਖਪਣ ਨਾਲ।
ਹਾਂ
ਉਹ ਆਪਾਂ ਯਾਰ ਕਿਹੜਾ ਰੂਟਾਵੀਟਰ ਲੈ ਲਓ ਤੇ ਟਰੈਕਟਰ ਲੈ ਲਓ,
ਹਾਂ,
ਹਾਂ,
ਐਡਾ ਸੰਦ ਆਪਣੇ ਹੋਰ ਆਪਾਂ ਕੋਈ ਲੈਣ ਦੀ ਲੋੜ ਨਹੀਂ।
ਗੱਲ ਕਰੂੰ ਆਇਆ ਕਿੱਥੇ ਬਾਹ ਕੇ ਬੀਜਣਾ ਕਿੱਥੇ ਊਂ ਯਾਰ।
ਹੋਰ ਹੋਰ
ਤੁਸੀਂ ਤਾਂ ਵਾਹ ਕੇ ਬੀਜਣ ਨਹੀਂ ਮਾਰਦੇ,
ਨਾ ਨਾ,
ਲਾਏ ਕਰ
ਪਿਛਲੇ ਗੇੜੇ ਤਾਂ ਦੋ ਢੋਲ ਤੇਲ ਦੇ ਖਪਾਤੇ।
ਕਿੱਥੇ ਭੈਣ ਚੋਦੇ ਊਂ ਕੈਂਚੀ ਨਾਲ ਤੇ ਕਿੱਥੇ ਵਾਲ ਪੱਤਰੇ ਨਾਲ ਕੱਟਣ, ਫਰਕ ਤਾਂ ਹੈ
ਹਾਂ, ਦੇ ਦੇ।
ਕਿਵੇਂ
ਹੀ।
ਹੂੰ,
ਕਿੱਥੇ ਦੇ ਵਾਲ ਪੱਤਰੇ ਨਾਲ ਕੱਟਣੇ, ਕਿੱਥੇ ਕੈਂਚੀ ਨਾਲ, ਫਰਕ ਤਾਂ ਹੁਣ ਪਊਗੀ।
ਆਏ ਤਾਂ ਹੁਣ ਪਊ ਹੀ ਫਰਕ।
ਪੂਰਾ ਫਰਕ ਆ, ਦੇ ਮੁੰਡੇ ਨੂੰ ਰਹਿ।
ਇਹਨੂੰ ਗੱਲ ਕਰਨ ਦੀ ਇੱਕ
ਹਾਂ, ਕੀ ਗੱਲ ਕਰਨ ਦੀ ਹੈ।
ਐ ਐਂ ਕਰ ਯਾਰ, ਇਹਦੀਆਂ ਤੇ ਗੱਲਾਂ ਮੁੱਕਦੀਆਂ ਨੇ, ਆਪਾਂ ਪਈਏ ਪਰੇ।
ਅੱਗੇ ਫਿਰ ਮੰਨਣੀ ਕਰਨੀ ਨਹੀਂ ਯਾਰ।
ਹੋਰ ਹਾਂ ਮਨ ਇਹ ਤਾਂ ਹੁਣ ਕਿਹੜਾ, ਇਹ ਤਾਂ ਕਿਹੜਾ ਹੁਣ
ਹਾਂ ਭਾਈ, ਤੁਸੀਂ ਕਰੋ ਜਿਵੇਂ ਕਰਨਾ ਆਪਦਾ ਕਰ ਲਓ।
ਮੈਂ ਕਬੀਲਦਾਰੀ ਸਾਨੂੰ ਫੜਾ ਯਾਰ ਪਰੇ।
ਨਸ਼ੇ ਚ ਹੈ।
ਕਬੀਲਦਾਰੀ ਤਾਂ ਨਹੀਂ ਮੈਂ ਫੜਾਉਂਦਾ ਫੜਾਉਂਦਾ।
ਲੈ ਫਿਰ ਕੀ ਅਸੀਂ ਉਹ ਖਪੀ ਜਾਂਦੇ ਹਾਂ ਯਾਰ।
ਹਾਂ, ਕਿਉਂ ਤੇ ਮੈਂ ਨਹੀਂ ਖਪਦਾ?
ਆ ਤਾਏ ਤੂੰ ਨਹੀਂ ਸਾਨੂੰ ਕੁਛ ਲਿਆ ਕੇ ਦਿੰਦਾ।
ਇਹ ਰੁਪਈਆ ਤੂੰ ਲਾਉਂਦਾ ਨਹੀਂ, ਅਸੀਂ ਟਰੈਕਟਰ ਲੈ ਗਏ ਯਾਰ।
ਹਾਂ, ਆਹੋ ਹੁਣ ਤਾਂ
ਕਾਹਦਾ ਰੁਪਏ ਟਰੈਕਟਰ ਮਾੜਾ ਹੈ।
ਜਮਾ ਕਰੀ ਜਾਂਦਾ, ਜਮਾ ਨਹੀਂ ਰੁਪਈਏ ਨਹੀਂ, ਰੁਪਈਏ ਕਿਹਨੇ ਦੇਖੇ ਘਰੇ ਪਏ?
ਹਾਂ ਕਾ। ਅੱਛਾ,
ਕੋਈ ਚੀਜ਼ ਫੇਰ ਹੀ ਅਗਲਾ ਮੰਨੂ ਵੀ।
ਕੈ ਸਾਲ ਹੋ ਗਏ ਸੀ ਨਾਲ ਡੰਗ ਲਾਈ ਨੇ, ਵਧੀਆ ਹੌਲੀ ਹੌਲੀ ਇਹਦੇ ਸੰਦ ਬਣ ਗਏ।
ਡੰਗ ਹੀ ਲਾਹੀ ਚੱਲੇ,
ਤਾਂ ਡੰਗ ਹੀ ਲਾਈ ਚੱਲਿਓ।
ਹਾਂ, ਸੋਚ ਮਾੜੀ ਐ।
ਸੋਚ ਮਾੜੀ ਆ, ਹੈ ਨਹੀਂ ਰਾਜਿਆਂ ਵਾਲੀ। ਇਹ ਛੋਟੇ ਛੋਟੇ ਜ਼ਿਮੀਂਦਾਰ ਚ ਆ ਗਿਆ ਮਾੜੀ ਸੋਚ, ਤਾਂ ਹੀ ਪਾਸ ਨਹੀਂ ਹੁੰਦੇ।
ਅੱਛਾ, ਉਹੀ 20 ਕਿੱਲਿਆਂ ਦੀ ਬਾਹੀ ਕਰੀ ਜਾਂਦੇ ਆ।
ਹਾਂ, ਰਿਸਕ ਨਹੀਂ ਲੈਂਦੇ 1 ਰੁਪਈਏ ਦਾ ਵੀ, ਤਾਂ ਹੀ ਤਾਂ ਕਾਮਯਾਬ ਨਹੀਂ।
ਹਾਂ, ਕਾਹਦਾ ਰਿਸਕ ਲੈ ਲਈਏ
ਬਾ ਆਏ ਨਿਗਾਹ ਤੇ ਆ ਵੀ ਝੋਲਾ ਰੁਪਈਆਂ ਦਾ ਕੋਈ ਬਾਹਰੋਂ ਫੜਾ ਜੇ, ਉਹ ਨਹੀਂ ਫੜਾਉਂਦਾ।
ਬਾਹਰੋਂ ਫਿਰ? ਮੈਂ ਇੱਥੋਂ ਤਾਂ ਨਹੀਂ ਫਿਰ ਐਂ ਚੱਕ ਕੇ ਲਾਈ ਦੇ।
ਹਾਂ, ਲਾ ਦੇ ਭੈਣ ਦੀ ਫੁੱਦੀ, ਆਪੇ ਲਹੀ ਜਾਣਗੇ ਫਿਰ, ਜਾਨ ਨਿਕਲੀ ਆਪੇ ਲੈਂਦੇ ਫਿਰਨਗੇ।
ਹਾਂ, ਤੇ ਹਿਸਾਬ ਕਿਤਾਬ ਤਾਂ ਮੈਂ ਹੀ ਦੇਣਾ ਹੈ। ਲੈਂਦੇ ਫਿਰਨਗੇ,
ਇੰਨਾ ਕੁ ਤਾਂ ਮੈਨੂੰ ਭੇਜਤਾ, ਫਸਲ ਬਥੇਰੀ ਹੁੰਦੀ ਆ, ਬਾਣੀਆਂ ਦਾ ਕੁਛ ਦੇਣਾ ਹੀ ਨਹੀਂ ਯਾਰ।
ਤੂੰ ਐਂ ਕਰ ਯਾਰ, ਤੂੰ ਐਂ ਕਰ, ਲੋੜ ਨਹੀਂ ਇਹਦੀ ਯਾਰ, ਜਿਹੜਾ ਬਾਣ ਮੇਰੇ ਨਾਲ ਉਹਦੇ ਲੰਬਰ ਲੈ ਜਾਂਗੇ ਤੇ ਮੇਰੇ ਬਾਣ ਤੇ ਲਾਉਣ ਕਰਾ ਦੇ ਜਾ।
ਹੂੰ ਹੂੰ
ਐਵੇਂ ਹੀ ਕਰਾ ਦੇ ਲਾਉਣ ਸਾਲਾ ਲਾਉਣ ਦਾ।
ਤੈਨੂੰ ਕੀ ਦਿੱਕਤ ਯਾਰ, ਮੈਂ ਮੁੰਡੇ ਨੂੰ ਲਿਆ ਕੇ ਦੂੰ।
ਮੈਂ ਤੈਨੂੰ ਕਹਿੰਦਾ ਲਾਉਣ ਕੋਈ ਦੀ ਲੋੜ ਨਹੀਂ, ਜਿੰਨੇ ਉਹਦੇ ਰੁਪਈਏ ਚਾਹੀਦੇ ਮੈਨੂੰ ਦੱਸ ਦਿਓ ਤੇ
ਉਹ ਲਿਮਟ ਤਾਂ ਕਾਹਨੂੰ ਕਰਾਉਣੀ ਹੈ ਯਾਰ।
ਬਸ ਫਿਰ ਬਸ ਤੂੰ ਰੁਪਈਆ
ਸੰਦ ਲੈ ਲਓ ਆਦਾ।
ਬਸ ਠੀਕ ਆ।
1.5 ਲੱਖ ਵਿੱਚ ਪਾ ਦੇ, ਲਿਆਵਾਂਗੇ।
ਕੋਈ ਨਹੀਂ, ਪਾ ਦੂੰਗਾ ਮੈਂ।
ਡਿੱਕ ਕਿੱਥੋਂ ਲਵਾਵਾਂਗੇ ਓਏ?
ਦੇਖੋ ਗਿਆਨੀ ਤੋਂ ਲਵਾਵਾਂਗੇ ਆਪਾਂ, ਉਹ ਤੋਂ ਰਤੀ ਵਾਲੇ
ਇਹਨਾਂ ਦੇ ਚ ਦੇਖਿਆ ਮੈਂ ਤਾਂ ਚੱਲਦਾ ਗੁਰਦਿਆਲ ਕੇ ਡਿੱਕ ਹੀ ਪਤਾ ਸੀ ਯਾਰ।
ਹੈਂ, ਉਹਨਾਂ ਦੇ ਉਹ ਤੋਂ ਰਤੀ ਵਾਲੇ ਤੋਂ ਲਵਾ ਕੇ ਲਿਆਇਓ ਗਿਆਨੀ ਤੋਂ, ਲੱਗਦਾ ਜਾਊ 15,000।
ਕਿੰਨੇ ਰੁਪਈਏ ਲੱਗਣਗੇ ਵੀ? ਇਹਨੂੰ ਨਾ ਦੱਸੀ, ਝਾੜ ਝੂੜ ਵੇਚ ਦਿਆਂਗੇ ਹਨਾ।
ਹਾਂ ਯਾਰ,
ਕਿਵੇਂ
ਡਿੱਕ ਲਵਾਉਣਾ ਡਿੱਕ ਦੋ,
ਕੀ ਕਰਾਉਣਾ ਡੈਕ ਤੋਂ? ਸਾਲਾ ਡੈਕ ਦਾ ਐਵੇਂ ਯਾਰ, ਟਰੈਕਟਰ ਦਾ ਮਸ਼ੀਨਰੀ ਦਾ ਪਤਾ ਨਹੀਂ ਲੱਗਦਾ ਚੱਲਦੀ ਦਾ ਡੈਕ, ਇਹ ਤਾਂ ਲਾ ਕੇ ਡੈਕ ਮੰਡਿਆ ਰਹੂ।
ਉਹ ਜੀ ਲੱਗਾ ਰਹਿੰਦਾ ਜੋ ਚੁੱਪ ਨਹੀਂ। ਤੂੰ ਲਾਇਦਾ ਕੋਲੇ ਦੁਨੀਆ ਦੀ ਲੱਗੇ ਆ, ਤੂੰ ਨਾ ਲਵਾ, ਸਾਰਿਆਂ ਦੀ ਲੱਗੇ ਨੇ ਟੇਪਾਂ, ਕਿਹਦੇ ਨਹੀਂ ਲੱਗੀ?
ਹਾਂ, ਕੁੱਲ ਦੁਨੀਆ 'ਚ ਲੱਗੀ ਐ। ਹਾਂ, ਫਿਰ ਲੋਕਾਂ ਦੀ ਰੀਸ ਕਰਨੀ ਐ।
ਉਹ ਯਾਰ
ਅਸੀਂ ਤਾਂ ਨਾ ਆਪਾਂ ਤਾਂ ਲਵਾਇਆ ਨਹੀਂ ਡੈਕ, ਫਿਰ 20 ਸਾਲ ਹੋ ਗਏ ਵਾਹੀ
ਜੀ ਕਰਨੀ
ਗੱਲ ਸੁਣੋ ਮੇਰੀ,
ਜਾਂਦੇ ਆ।
ਜਿਹੜੇ ਸੁਰਤੀ ਨਹੀਂ ਸੀ ਜੱਕ ਬਾਜੇ ਦੀ ਲਵਾਈਏ ਕੀ।
ਅੱਛਾ,
ਹਾਂ
ਅੱਗੇ ਵਧੇ ਤੋਂ ਵਧਿਆ ਜਾਊ, ਇਹਨੇ ਤਾਂ ਸਾਰੀ ਉਮਰ ਉਸੇ ਦੀ ਬੁੰਡ ਘਸਾ ਲਈ, ਨਾ ਉਹ ਤੋਂ ਕੁਛ ਬਣੇ।
ਹਾਂ, ਇਹਨੂੰ ਤਾਂ ਘੱਟ ਹੀ ਦੱਸ, 15 ਕੁ ਸੌ ਦਾ ਲੱਗੂ
ਹਾਂ
ਕੀ 1500 ਚ ਡੈਕ ਕੌਣ ਲਾ ਦੂ ਤੈਨੂੰ?
ਡਿੱਕ, 15 ਕੁ ਸੌ ਨਾ। ਬਸ ਇੰਨੇ ਕੁ ਦੀ ਪੁੱਛਿਆ ਸੀ।
ਉਹ ਗੁਰਦਿਆਲ ਕੇ ਤਾਂ ਕਹਿੰਦੇ 30,000 ਦਾ ਲਵਾਇਆ
ਕਾਹਨੂੰ ਐਵੇਂ ਗੱਪ ਨੇ,
ਉਹ ਤਾਂ
ਹੈ।
ਗੱਪ ਨੇ, 3000 ਦਾ ਲਵਾਇਆ।
ਤਿੰਨ ਦਾ ਫਿਰ ਤਾਂ ਕੋਈ ਨਹੀਂ, ਲਵਾ ਲਿਓ ਫਿਰ ਉਹਦੇ ਨਾਲ ਦਾ ਹੀ।
ਹਾਂ, ਤਿੰਨ ਕੁ ਇਹਨੂੰ ਕਹ ਬਾਕੀ ਚਾਰ ਵੇਚ ਰਹੇ ਹੈਂ।
ਬਸ ਠੀਕ ਆ, ਠੀਕ
ਤਿੰਨ ਦਾ ਤਾਂ ਕੋਈ ਨਹੀਂ, ਲਵਾ ਲਿਓ।
ਹਾਂ, ਤਾਂ ਹੀ ਮੈਂ ਇਹਨੂੰ ਆਖਿਆ ਮੈਂ ਬਾਹਲਾ ਮਹਿੰਗਾ ਨਹੀਂ, ਭਾਅ ਚ ਹੀ ਲਵਾਵਾਂਗੇ।
ਹੋਰ ਰੁਪਈਏ ਯਾਰ ਐ ਥੋੜੀ ਲਾਉਣੇ ਆ,
ਲਾ ਯਾਰ ਰੁਪਈਏ ਮੱਛਰ ਖਾਈ ਜਾਂਦਾ ਬਈ।
ਹਾਂ, ਚੰਗਾ ਲਵਾਈ, ਇਹਦੀ ਮਾਂ ਦੀ ਫੁੱਦੀ ਧਰਤੀ ਹਿਲਾ ਦੇ।
ਸਿਰ ਤਾਂ ਨਹੀਂ ਚੜਾਈ ਜਾਣੇ ਜੇ ਮਿਲਦੇ ਐ।
ਨਾ ਨਾ, ਸਿਆਣੀ ਆ ਗੱਲ ਲੌੜਾ ਦੇ ਕੋਲੇ ਨਹੀਂ, ਸਿਆਣੀ ਆ ਗੱਲ ਭਰਾਵਾ, ਬਾਹਲਾ ਵੀ ਨਹੀਂ ਲਾਉਣੇ ਚਾਹੀਦੇ।
ਹਾਂ, ਹੋਰ ਹੁਣ ਨਿਆਜ ਪੈਸਾ ਲਾਉਣ ਦਾ ਕੀ ਫਾਇਦਾ ਯਾਰ।
ਚੰਗਾ ਭਾਈ, ਉਹ ਚੱਲੀਏ।
ਹੋਰ ਯਾਰ
ਚੰਗਾ ਚੰਗਾ, ਪੈ
ਚੰਗਾ ਫਿਰ,
ਮੱਛਰ ਖਾਈ ਜਾਂਦਾ।
ਜਾਓ।
ਨਿਗਾਹ ਰੱਖੀ ਮੈਂ ਜੀ, ਕਈ ਵਾਰੀ ਕੁੱਤਾ ਬਿੱਲਾ ਕੋ ਕਟਰੂ ਨੂੰ।
ਕੋਈ ਨਹੀਂ, ਕੋਈ ਨਹੀਂ।
ਆਹੋ, ਕੰਬਲ ਫੜਾਈਏ, ਕੰਬਲ ਦੇ ਦਈਏ ਕਿ
ਹੈਂ, ਹੋਰ ਹੁਣ ਠੰਡ ਲੱਗੂ ਬਾਹਰ।
ਅੱਜ ਹੈ ਬਾਪੂ,
ਫੜਾ ਦੇ ਨੇ।
ਹੋ
ਅੱਜ ਚੰਗਾ ਤਾਂ ਸੀ ਸਾਰਾ ਅੱਜ ਕਟਰੂ ਨੂੰ ਕਹਿਣਾ।
ਕੀ ਚੰਗਾ ਤੇ ਸਾਰਾ ਦੇਖ ਲਾ, ਬਹੁਤ ਨਿਗਾਹ, ਬਹੁਤ ਜ਼ਿੰਮੇਵਾਰੀ ਹੈ।
ਗੱਲ ਕਰਦਾ ਯਾਰ, ਅੱਗੇ ਤੂੰ ਬੱਚਾ ਮਾਰਤਾ ਸੀ, ਦੋ ਥਣ ਛੱਡ ਜਾ ਕਰ ਉਹਨੂੰ ਜਦੋਂ।
ਹਾਂ, ਅੱਛਾ, ਫਿਰ ਬੱਚੇ ਨੂੰ ਚੰਗਾਈ ਜਾਂਦੇ, ਆਪ ਨੂੰ ਕੀ ਲੋੜ ਹੈ?
ਆਹੋ, ਦੁੱਧ ਮਾਰਨਾ ਹੋ ਯਾਰ।
ਮਾਰਨਾ। ਚੰਗਾ ਭਲਾ ਨੀਰਾ ਖਾਂਦਾ, ਹੁਣ ਕੀ?
ਨੀਰਾ ਖਾਂਦਾ, ਫਿਰ ਦੁੱਧ ਤਾਂ ਪਿਆਉਣੀ ਹੈ ਜੇ ਪਾਈਆ।
ਦੁੱਧ ਇੱਕ ਥਣ ਚੁੰਘਾਉਣਾ ਤਾਂ ਹੈਗਾ।
ਇੱਕ ਤਾਂ ਕਿਹੜਾ ਚੁੰਘਾਉਣਾ, ਮੂੰਹ ਲਵਾ ਕੇ ਪਰੇ ਖਿੱਚ ਕੇ ਪਤਾ ਹੀ ਆ।
ਉਹ ਬਸ ਰਹਿਣ ਦੇ ਯਾਰ।
ਵਪਾਰੀਆਂ ਵਾਲਾ ਕੰਮ ਆ।
ਨੀਤ ਮਾੜਾ ਪਹਿਲੇ।
ਅਰੇ, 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 ਅਰੇ।
ਲੈ ਸਾਨੂੰ ਨਾ ਬੁਲਾਈਂ ਹੁਣ।
ਐਵੇਂ ਗੜੀ ਜਾਊ, ਕੰਬਲ ਸਿੱਟ ਦੇ ਪਰੇ ਤੋਂ ਚੱਕ।
ਮੈਂ ਥੋਥੋਂ ਕੀ ਲੈਣਾ ਬੁਲਾ ਕੇ?
ਕੰਬਲ ਸਿੱਟ ਦੇ ਪਰੇ ਯਾਰ, ਗੜੀ ਜਾਊ। ਕੱਲ੍ਹ ਭਰਾਵਾ ਬਾਰ ਖੜਕਾਈ ਗਿਆ, ਮੈਂ ਨਾ ਕੁੰਡੇ ਪੱਟੀ ਜਾਈਂ।
ਹਾਂ।
ਅਸੀਂ ਆਪਦਾ 7 ਵਜੇ ਉੱਠਾਂਗੇ ਤੜਕੇ।
ਅੱਛਾ, 7 ਵਜੇ?
ਆਹੋ, ਤੜਕੇ ਹੀ ਲੱਗ ਜਾਂਦੇ ਤੇ।
ਤੇ ਫਿਰ ਤੜਕੇ ਉੱਠ ਕੇ ਕੰਮ ਨਹੀਂ ਕਰਨਾ ਹੁੰਦਾ?
ਨੀਂਦ ਹੀ ਨਹੀਂ ਪੂਰੀ ਹੁੰਦੀ ਯਾਰ।
ਕਿਉਂ, ਕਾਹਦੇ ਨਾਲ ਨਹੀਂ ਹੁੰਦੀ ਨੀਂਦ ਪੂਰੀ? ਨੀਂਦ ਨਹੀਂ ਪੂਰੀ ਹੁੰਦੀ ਇਹਦੀ।
ਬਾਹਰ ਆ ਜੇ।
ਇਹ ਲੰਨ ਸਾਰੀ ਰਾਤ ਪਏ ਰਹਿੰਦੇ ਹੋ, ਹਜੇ ਨੀਂਦ ਨਹੀਂ ਪੂਰੀ ਹੁੰਦੀ।
ਐ ਪਾਲਿਆ।
ਹਾਂ।
ਤੂੰ ਆਖੇਂਗਾ ਤਾਇਆ ਕੀ ਕਹਿੰਦਾ? ਕਿ ਤੇਰੀ ਤਾਈ ਪੁੱਛ ਰੱਖੀ ਸੀ ਯਾਰ ਪ੍ਰੀਤੋ ਮੈਂ।
ਤਾਂ ਯਾਰ ਇਹ ਕੰਮ ਕਿਵੇਂ ਲੋਟ ਆਊਗਾ?
ਉਹ ਨਹੀਂ ਯਾਰ, 2 ਮਹੀਨੇ ਹੋ ਗਏ ਯਾਰ।
ਉਹ ਪ੍ਰਾਹੁਣਾ ਉਹ ਪ੍ਰਾਹੁਣਾ ਜਾਗਦਾ ਰਹਿੰਦਾ, ਬਿੜਕ ਰੱਖੂ।
ਆ ਹੁਣ ਸੌਂ ਜੂ ਯਾਰ, ਤੂੰ ਐਂ ਕਰ, ਸ਼ੇਰ ਬਣ ਕੇ ਲੰਬਰ ਲਾ ਉਹਦਾ।
ਕੀ ਤਾਈ ਦਾ?
ਹੋਰ ਉਹਨੂੰ ਪੁੱਛ ਕੇ ਯਾਰ, ਕਹਿੰਦੀ ਸੀ।
ਕਦੋਂ ਕਹਿੰਦੀ ਸੀ, ਹੱਥ ਨੇ?
ਅੱਜ ਗੱਲ ਹੋਈ ਹੈ ਮੇਰੀ ਦਿਨੇ ਯਾਰ, 409 ਵਾਲਾ ਲੰਬਰ। ਉਹਨੂੰ ਕਹਦੇ ਵੀ ਮੇਰੀ ਗੱਲ ਕਰਾਈਂ, ਅਸੀਂ ਆਉਨੇ ਆ ਵੀ ਆ ਬਾਹਰ ਟਪਾ ਲਾਂਗੇ ਬੈਠਕ 'ਚ।
ਬੁੰਡ ਤੇ ਨਾ ਪਵਾ ਦੀਂ ਯਾਰ।
ਓਏ ਨਹੀਂ, ਇੱਥੇ ਕੌਣ ਆਉਂਦਾ? ਤੂੰ ਐਂ ਕਰੀਂ ਫਿਰ ਬਾਹਰ ਬਹਿ ਜੀਂ ਘੰਟਾ ਹਨਾ।
ਬਾਹਰ ਬੂਰ ਨਹੀਂ ਭਰਾਵਾ ਮੈਂ ਬਹਿੰਦਾ, ਇੱਥੇ ਹੀ ਪਾਸਾ ਕਰ ਲੂੰ ਮੈਂ ਤਾਂ ਆਪਦਾ।
ਇੱਥੇ ਯਾਰ ਕਚਹਿਰੀ ਆਊਗੀ, ਇੱਥੇ ਕਾਹਦਾ ਪਾਸਾ ਕਰ ਲੇਗਾ?
ਕਾਹਦੀ ਕਚਹਿਰੀ, ਮੈਂ ਕੰਬਲ ਲੈ ਕੇ ਪੈ ਜੂੰ ਭੈਣ ਦੀ ਬੁੰਡ ਯਾਰ।
ਓਏ ਫਿਰ ਉਹ ਨਹੀਂ ਮੰਨਣੀ, ਆਖੂ ਕੋਲੇ ਮੁੰਡਾ ਪਿਆ ਯਾਰ।
ਕੋ ਭੈਣ ਦੀ ਬੁੱਧੀ ਮੇਰੇ ਤੀਜੀ ਅੱਖ ਲੱਗੀ ਐ, ਮਗਰ ਦੀ ਝਾਕੂੰ ਮੈਂ।
ਇਉਂ ਗੱਲ ਕਰਦੇ ਆ।
ਹੋਰ।
ਉਹ ਖੜਕਾ ਖੁੜਕਾ ਜਾਂ ਬੜਾ ਹੋ ਯਾਰ ਫਿਰ। ਲਾ ਨੰਬਰ ਲਾ।
ਆ ਲੈ ਨੰਬਰ ਲਾ। ਆਪਦੀ ਤੂੰ ਹੀ ਗੱਲ ਕਰ ਲੈ ਭਰਾਵਾ।
ਮੇਰੀ ਗੱਲ ਕਰਾ ਦੇ।
ਜਾਗਦਾ ਰਹਿੰਦਾ, ਬੁੰਡ ਤੇ ਨਾ ਪਵਾ ਦੀਂ ਮੇਰੇ।
ਇਹ ਕਿਹੜਾ ਬੋਲਿਆ ਪਾਸੇ ਰੌਲਾ ਪਾਉਣਾ ਕੋਈ। ਮਾਰੀ ਜਾਂਦਾ, ਜਾਗਦਾ ਰਹਿੰਦਾ। ਸੌਂ ਤਾਂ ਨਹੀਂ ਗਈ ਓਏ?
ਜੇ ਤੂੰ ਆਖਿਆ ਤਾਂ ਸੌਂ ਤਾਂ ਕੀ ਗਈ।
ਨਾ ਗੱਲ ਕਰੀ ਸੀ, ਕਹਿੰਦੀ ਲੰਬਰ ਲਾ ਲਈਂ। ਹੈਲੋ, ਹੈਲੋ।
ਬੈਲ ਜਾਈ ਜਾਂਦੀ, ਹਜੇ ਕਿੱਥੇ ਚੱਕੀ ਨਹੀਂ ਯਾਰ। ਚੱਕ ਲੈ, ਚੱਕ ਲੈ।
ਹੈਲੋ।
ਕਿਵੇਂ ਆ ਪ੍ਰੀਤੋ?
ਠੀਕ ਆ।
ਚੰਦ ਬੋਲਦਾ।
ਹਾਂ, ਹਾਂ।
ਸੌਂ ਤਾਂ ਨਹੀਂ ਗਈ ਸੀ?
ਨਾ, ਨਾ, ਉਹ ਤਾਂ ਨਾ। ਹੁਣ ਤਾਂ ਮੈਂ ਜਾਗਦੀ ਬੈਠੀ ਸੀ।
ਤੇ ਟਿਕਟ ਕਿਆ ਹੈ ਇੱਧਰ ਕੋਈ ਗੱਲਬਾਤ?
ਨਾ, ਟਿਕਟ ਕਿਆ ਹੀ ਆ, ਉਹ ਤਾਂ ਸਾਡਾ ਗੁਆਂਢੀ ਸੀ। ਰੋਜ਼ ਦਾਰੂ ਪੀ ਕੇ ਆ ਕੇ ਘਰੇ ਬੋਲਦਾ ਗਾ।
ਅੱਛਾ, ਤੇ ਮਤਲਬ ਆਵਾਂ ਫਿਰ ਮੈਂ?
ਆ ਜਾ, ਆ ਜਾ, ਮੇਰੇ ਕੋਲ 2 ਘੰਟੇ ਟਾਈਮ ਹੀ ਆ।
2 ਘੰਟੇ ਵਾਧੂ ਹੈ, ਚੱਲ ਕੋਈ ਨਹੀਂ, ਫਿਰ ਤੈਨੂੰ ਐਂ ਕਰੂੰ ਮੈਂ 3 ਕੁ ਵਜੇ ਨੂੰ, 2:30 ਵਜੇ ਨੂੰ ਛੱਡ ਜੂੰ।
ਹਾਂ, ਹਾਂ, ਛੱਡ ਜੀਂ ਪਰ।
ਨਾ, ਨਾ, ਮੈਂ ਆਪੇ ਛੱਡ ਜੂੰ, ਮੈਂ ਤੇ ਪਾਲਾ ਆਉਣੀ ਆ ਮੇਰਾ ਭਤੀਜਾ।
ਹਾਏ, ਇਹਨੂੰ ਲਿਆਵੇਂਗਾ ਨਾਲ?
ਉਹ ਸਾਡੀ ਇੱਕੋ ਗੱਲਬਾਤ ਹੈ, ਬੰਦਾ ਵਧੀਆ ਐ, ਕੋਈ ਇਹੋ ਜਿਹਾ ਹੈ ਨਹੀਂ ਬੰਦਾ ਮਾੜਾ ਨਹੀਂ।
ਦੇਖੀ, ਮੈਨੂੰ ਤਾਂ ਸੰਗ ਲੱਗੂ ਇੱਥੋਂ।
ਉਹ ਨਹੀਂ ਨਹੀਂ, ਕੋਈ ਨਹੀਂ, ਸਾਡੇ ਇੱਕੋ ਹੀ ਗੱਲਬਾਤ ਹੈ ਤਾਈ ਭਤੀਜੇ ਦੀ, ਆਉਣਾ ਮੈਂ।
ਪਰ ਮੈਂ ਦੋਨਾਂ ਨਾਲ ਨਹੀਂ ਕਰਨਾ।
ਉਹ ਨਹੀਂ, ਆਏ ਕਰਨ ਨੂੰ ਤਾਂ ਨਹੀਂ ਕਹਿੰਦਾ ਤੈਨੂੰ, ਇਹ ਕਹਿੰਦਾ ਤਾਇਆ ਤੂੰ ਆਪਦਾ ਵਿਆਹ ਜਿਹੜਾ ਹੈਗਾ ਕਰ ਲਈ, ਮੈਂ ਪਰੇ ਬਹਿ ਜੂੰ।
ਹਾਂ, ਤੂੰ ਤਾਂ ਮੈਨੂੰ ਨਾਲ ਹੀ ਕਰਦਾ ਉਹਨਾਂ ਦਾ।
ਉਹ ਕਾਹਨੂੰ, ਇੱਥੇ ਬੈਠ ਕੇ ਬੈਠ ਕੇ ਬੇਲੀ ਛੋਟੇ ਬਾਹਰ ਵੜ ਜਾਂਗੇ।
ਨਹੀਂ ਵੜਦਾ ਜਾਵਾਂਗੇ, ਤੂੰ ਤਾਂ ਸਾਰੇ ਪਿੰਡ 'ਚ ਹੀ ਮੈਨੂੰ ਐਂ ਭੰਡੀ ਜਾਵੇਂਗਾ।
ਉਹ ਕਾਹਨੂੰ ਪੰਡੀ ਨਾਲ ਕੀ ਰੌਲਾ, ਐਵੇਂ ਹੋਰ ਹੀ ਗੱਲਾਂ ਸਮਾਂ ਚਿੱਤ ਖਰਾਬ ਹੋ ਜਾਂਦਾ, ਤੂੰ ਕੋਈ ਖੁਸ਼ੀ ਵਾਲੀ ਗੱਲ ਕਰ।
ਖੁਸ਼ੀ ਆ ਜਿਹੜਾ ਮਿਲਾਂਗੇ ਤੂੰ ਤੇ ਕੀ ਖੁਸ਼ੀ ਹੋਊਗੀ?
ਆਹੋ ਆਉਣਾ, ਤੂੰ ਐਂ ਕਰ, ਬਾਪ ਦਾ ਹੱਥ ਪੈਰ ਧੋ ਲਾ ਤੇ ਆ ਗਿਆ ਮੈਂ।
ਆਏ ਤੂੰ ਵੀ ਮੈਨੂੰ ਵਿਆਹ ਕੇ ਜਾਣਾ ਤੇ ਫਿਰ ਤੁਹਾਨੂੰ।
ਉਹ ਨਹੀਂ, ਐ ਹੁੰਦਾ ਹੀ ਆ ਮਾੜਾ ਮੋਟਾ ਕੋਈ ਹੈ ਕਰ ਲੈ, ਕਿਉਂ ਪਿਆ ਹੋਊਗਾ ਕਾਕੜਾ ਮੁਸ਼ਕਲੀ ਵਾਲਾ, ਉਹ ਲਾ ਕੇ ਆਈ।
ਚਲੋ ਤਾਂ ਲਾ ਲੂੰਗੀ, ਕਿ ਤੂੰ ਦਾਰੂ ਦੂਰੂ ਤਾਂ ਹੀ ਪੀਤੀ?
ਨਾ ਨਾ, ਜਮਾ ਮੈਂ ਤਾਂ ਛੱਡ ਗਿਆ, 6 ਮਹੀਨੇ ਹੋ ਗਏ, ਹੱਥ ਵੀ ਨਹੀਂ ਲਾਇਆ।
ਹੋਰ ਦੇਖੀ, ਪਿਛਲੇ ਦਿਨ ਮੈंने ਧੱਕਾ ਕੀਤਾ ਤੂੰ ਦਾਰੂ ਪੀ ਕੇ।
ਉਹ ਨਹੀਂ ਨਹੀਂ, ਉਹ ਤਾਂ ਮਤਲਬ ਪੀਤੀ ਸੀਗੀ ਦੂਜੀ ਵੀ ਹੈ।
ਕੱਟ ਯਾਰ, ਟਾਈਮ ਕੋਲ।
ਬਸ ਆ ਗਿਆ, ਆ ਗਿਆ, ਚੰਗਾ।
ਚੰਗਾ, ਆ ਜਾ, ਆ ਛੇਤੀ ਆ ਜਾ।
ਇਹ ਬਣ ਗਿਆ ਕੰਮ ਓਏ, ਤੈਨੂੰ ਆਖਿਆ ਸੀ ਨਾ ਕੜਾਨਾ ਸਿੱਧਾ ਹੀ ਵੱਜਿਆ।
ਤੂੰ ਵਗ ਜਾ, ਮੈਂ ਤਾਂ ਜਾਂਦਾ ਨਹੀਂ।
ਓਏ ਜਦ ਕੀ ਮੈਂ ਬਹਾਨਾ ਆਏ ਓਏ, ਬਹਾਨਾ ਹੋ ਜਾਂਦਾ, ਤੂੰ ਨਾਲ ਅਗਲਾ ਕਹਿੰਦਾ ਵੀ
ਉਹ ਪ੍ਰਾਹੁਣੇ ਤੋਂ ਬੁੰਡ ਤੇ ਖਾਣੀਆਂ ਯਾਰ ਮੈਂ।
ਉਹਨੂੰ ਲੌੜੇ ਦਾ ਪਤਾ ਸੁੱਥੋਂ ਜੂ ਯਾਰ, ਹੁਣ ਮਰੀ ਜਾਂਦਾ ਫਿਰ ਪਾਲਿਆ ਉਹੀ ਗੱਲਾਂ, ਆਪ ਤੈਨੂੰ ਕਈ ਵਾਰੀ ਨਾਲ ਗਿਆ ਯਾਰ ਤੇਰੇ ਮੈਂ।
ਯਾ ਤਾਂ ਹੈਗਾ ਤਾਇਆ ਯਾਰ, ਹੁਣ ਕੋਲੇ ਤਾਂ ਪਿਆ ਉਹ।
ਉਹ ਯਾਰ ਮੈਨੂੰ 2 ਮਹੀਨੇ ਹੋ ਗਏ, ਮੈਂ ਹੋ ਰਿਹਾ ਤੰਗ, ਕੱਢ ਲਾਂ ਤੱਤਾ ਪਾਣੀ ਚਾਰ ਬੋਕੀਆਂ।
ਐਂ ਕਰਤਾ ਕਿਉਂ ਮੇਰੇ ਬੁੰਡ ਤੇ ਫੋਨ ਆ, ਮੈਥੋਂ 500
ਯਾਰ ਮੇਰੀ ਜ਼ਿੰਮੇਵਾਰੀ ਆ, ਮੈਂ ਜਾਣਾ ਮੇਰਾ ਕੰਮ ਜਾਣੇ, ਬਸ ਤੂੰ ਕੋਈ ਚੱਕਰ ਹੀ ਨਾ ਮੰਨ ਕਿਸੇ ਗੱਲ ਦਾ, ਰੱਤੀ ਭਰ ਦਾ ਫਿਕਰ ਨਾ ਕਰ, ਮੈਂ ਆਪੀ ਥਾਂ।
ਤਾਇਆ ਬਣ ਕੇ ਪੈਰੀ ਹੱਥ ਲਵਾਇਆ, ਮੈਥੋਂ 500 ਰੁਪਇਆ ਲੈ ਲਈ।
ਉਹ ਨਹੀਂ ਆਏ ਤਾਂ ਕੰਜਰ ਦੇ ਹਜੇ ਘੰਟਾ ਫੁੱਟ ਜੂ ਰਹਾ ਚੋਰੋਂ ਤਾਂ ਸੌਂ ਜੂ।
ਚੰਗਾ ਫਿਰ ਚੱਲ ਚੱਲ।
ਆਏ ਕੋਈ ਹੁਣ ਆਪਾਂ ਉੱਤੇ ਤਾਂ ਨਹੀਂ ਨੱਚਣਾ ਉਹਦੇ।
ਤੁਰ ਕੇ ਜਾਵਾਂਗੇ।
ਤੁਰੇ ਚੱਲਣ, ਸਕੂਟਰ ਤੇ ਖੜਕਾ ਬੜਾ ਉੱਪਰ ਵਾ।
ਚੱਲ ਫਿਰ।
ਐਂ ਕਰ, ਕਈ ਵਾਰੀ ਕੋਈ ਆਹ ਚੱਕ ਲੈ ਖੇਸ।
ਮੈਂ ਤਾਂ ਕਹਿੰਦਾ ਐਂ ਕਰ ਫਿਰ, ਤੁਰਨ ਨਾਲੋਂ ਬਾਟ ਆਪਾਂ ਨੂੰ ਬਾਹਲੀ ਪਊ ਤੇ ਆਪਾਂ ਮੋਟਰਸਾਈਕਲ ਐ ਹੌਲੀ ਹੌਲੀ ਬਿਨਾਂ ਸਟਾਰਟ ਕਰੇ ਕੱਢ ਲੈਨੇ ਫਿਰ ਉਹ।
ਹੈਂ? ਲੈ ਫੇਰ ਬੁੰਡ ਚ ਲੈਣਾ ਹੈਂਡਲ ਬਿਨਾਂ ਸਟਾਰਟ ਕਰੇ, ਉੱਥੇ ਨਾਲੇ ਪਤਾ ਲੱਗ ਜਾਂਦਾ ਯਾਰ।
ਚੰਗਾ ਫਿਰ ਚੱਲ।
ਹਾਂ ਹਾਂ, ਫੜਾ ਖੇਸ ਜਾ। ਆਏ ਆ, ਆਪਦਾ ਕਹਿ ਦਿਆਂਗੇ ਸੀ ਉਹਦਾ ਖੇਤ ਬੰਨੀ ਜਾ ਕੇ। ਇੰਨੇ ਉੱਥੇ ਭੈਣ ਦਾ ਲੰਨਾ ਫਿਲਮ ਦੇਖਣ ਜਾਣਾ।
ਚੱਕਾ।
ਕੀ ਇਹ ਤੋਂ ਕੀ ਕਰਾਉਣਾ ਯਾਰ, ਇਹ ਨਹੀਂ ਚੱਕਦੇ ਹੁੰਦੇ।
ਚੱਲ ਫਿਰ। ਮੋਬਾਈਲ ਤਾਂ ਨਾਲ।
ਟੈਲੀਫੋਨ ਚੱਕ ਲੈ ਨਾਲ, ਕਈ ਵਾਰੀ ਫੋਨ ਆ ਜਾਂਦਾ। ਆ ਜਾ ਅੰਦਰੋਂ ਕੁੰਡਾ ਲਾਤਾ ਸੀ ਆਹ।
ਆ ਲੈਣਾ ਤਾਇਆ।
ਲੈ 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 ਉੱਤੇ।
ਅਰੇ ਰੇ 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 ਰੇ। ਓਹੋ ਓਏ, ਮਤਲਬ ਗੋਲੀ ਜੀ ਹੈਗੀ ਤਿੰਨ ਫੂੰਜੀ?
ਉਹ ਮੇਰੇ ਕੋਲੇ ਨਹੀਂ ਹੈਗੀ।
ਹਾਂ। ਹੈਂ? ਫਿਰ ਆਏਂ ਕਿਵੇਂ ਕਰੀਏ ਯਾਰ?
ਐਂ ਕਰ। ਹਾਂ, ਕਾਂਚੀ ਦੀ ਦੇਖੀ ਇੱਥੇ ਤੇਰੀ।
ਕਿ ਦੇਖੀ ਇੱਥੇ ਐਂ ਕਰਾਂ ਜੇ ਓਏ, ਭੁੱਕੀ ਨਾ ਖਾ ਲਾਂ ਦੋ ਚਮਚੇ।
ਆ ਪਈ ਆ ਉਹ ਤਾਂ।
ਹੈਂ? ਲਿਆ ਓਏ।
ਆ ਪਈ ਲੈ।
ਚਾਬੀ ਲਵਾਂ?
ਇਹ ਲੈ। ਪਾਣੀ ਦੇਵਾਂ ਪਾਣੀ?
ਮੈਂ ਤਾਂ ਕਹਿੰਦਾ ਕੌੜੀ ਵਾਲੀ ਪਾਣੀ ਦਾ ਲੰਨਾ।
ਚੱਬ ਕੇ, ਚੱਬ ਕੇ।
ਛੇਤੀ ਛੇਤੀ ਅਸਰ ਕਰੂ।
ਬਾਹਲਾ ਛੇਤੀ।
ਐਂ ਕਰਾਂ।
ਭੁੱਕੀ ਖਾਣੀ ਆ?
ਭੁੱਕੀ ਆ ਕੇ ਖਾ ਲਾਂਗੇ।
ਹੈਂ?
ਭੁੱਕੀ
ਆ ਕੇ ਕੀ ਖਾਏਗਾ ਹੁਣ? ਪਹਿਲੇ ਹੀ ਬਣ ਕੇ ਜਾ ਯਾਰ।
ਪਹਿਲਾਂ ਹੀ?
ਹੋਰ।
ਪਹਿਲਾਂ ਹੀ ਤਾਂ ਖਾ ਲਈ ਦੋ ਵਾਰੀ।
ਖਾ ਲਈ ਫਿਰ ਚੱਲ।
ਕਿਹੜਾ ਹੋਰ ਗੱਲ ਸੁਣ ਮੇਰੀ, ਗੋਲੀ ਹੋ ਗਈ ਤੇ ਇੱਕ ਭੁੱਕੀ, ਇੱਕ ਮੈਂ ਲਾਲ ਜਿਹਾ ਖਾ ਲਿਆ ਦੁਪਹਿਰੇ।
ਹਾਂ। ਹੂੰ। ਹੂੰ। ਜੇ ਕੋਈ ਹੋਰ ਕੱਚਾ ਤਾਂ ਹੋਰ ਕੁਛ ਖਾ ਲਾ।
ਤੇ ਪੌਆ ਦਾਰੂ ਦਾ ਨਾ ਮਾਰਾਂ ਕਿ ਨਹੀਂ?
ਵੰਡ ਤੇ ਪਾਉਣਗੇ ਯਾਰ, ਦਾਰੂ ਪੀ ਕੇ ਤਾਂ ਉਹ ਹੋਸ਼ ਹੀ ਨੀ ਰਹਿੰਦਾ।
ਉਹ ਆਏ ਫਿਰ ਕਈ ਵਾਰੀ ਆਏ ਨਾ ਬਾਹਲੇ ਟਾਈਮ ਤੋਂ ਟੱਕਰਾਂਗੇ, ਫਿਰ ਕਿਤੇ ਛੇਤੀ ਨਾ ਹੋ ਜੇ।
ਉਹ ਨਹੀਂ।
ਹੈਂ?
ਨਹੀਂ, ਤੇਰੀਆਂ ਫੇਰ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਫਰਕ ਹੋਰ।
ਐਂ ਤਾਂ ਹੈ। ਫਿਰ ਬਾਹਲਾ ਵੀ ਖੜਕਾ ਹੋਈ ਜਾਊ ਨਾ।
ਹੋਰ।
ਆ ਜਾ,
ਲੈ।
ਟੈਲੀਫੋਨ ਨਾ ਭੁੱਲ ਜੀ।
ਨਹੀਂ ਭੁੱਲਦਾ। ਇੱਧਰ ਚੱਲ ਗਈ।
ਲੈ ਅੱਗੇ ਇੱਧਰ ਤੇ ਗਏ, ਉਹਦੇ ਉੱਤੇ ਚੜਨਾ। ਕਮਾਲ ਮੰਦਾ ਯਾਰ। ਆ ਜਾ, ਆ ਜਾ, ਲੰਘ ਗਿਆ ਦਾਦਾ ਜੀ।
ਮਰਵਾਊ ਆ, ਕਦੇ ਚੰਦ ਖਹਿੜਾ ਹੀ ਨਹੀਂ ਛੱਡਦਾ, ਤੀਜੇ ਕੁ ਦਿਨ ਫੋਨ ਖੜਕਾ ਦੂਗਾ। ਹੈ ਤਾਂ ਨਹੀਂ ਕਿਤੇ ਕੋਈ, ਦੇਖ ਲੈ।
ਚੱਲ ਸੇਮੇ ਯਾਰ, ਪਸ਼ੂ ਨੇ ਬੜਾ ਤਪਾਏ, ਰਾਤ ਨੂੰ ਸੌਣ ਲੱਗੇ ਪਸ਼ੂ ਨਹੀਂ ਸੌਣ ਦਿੰਦੇ।
ਹੋਰ ਤਾਇਆ।
ਦਿਨੇ ਭੈਣ ਦੇ ਯਾਰ ਦਾ ਲੋਟ ਨਹੀਂ ਆਉਂਦਾ ਸਿਆਪਾ।
ਹੋਰ ਤਾਇਆ, ਬੜੇ ਮਰਵਾਏ ਰੱਖਾ ਰੱਖੇ ਫੇਰ ਵੀ।
ਹਾਂ, ਉਹ ਰੱਖਿਆ ਯਾਰ, ਬਾਹਲੇ ਲਾ ਕੇ ਜਾਂਦੇ ਆ ਭਰਾਵਾ।
ਹੋਰ ਕੀ ਆ। ਉਹ ਤਾਇਆ, ਜਨਾਨੀ, ਜਨਾਨੀ ਤਾਇਆ।
ਕਿੱਥੇ ਆ?
ਆਹ ਦੇਖ, ਓਲੇ ਤੇ ਹੋ ਜਾ, ਓਲੇ ਤੇ।
ਖੜਤਾ ਜੀ। ਇੱਧਰ ਹੋ ਸ਼ੇਰਾ, ਇੱਧਰ ਹੋ।
ਹੈਂ?
ਕੌਣ ਆ ਓਏ?
ਪਤਾ ਨਹੀਂ, ਇੱਥੇ ਪਰਦੇ ਚ ਹੋ ਜਾ।
ਇਹ ਹੈ ਕਿਹੜੀ ਯਾਰ?
ਹੌਲੇ ਬੋਲ, ਹੌਲੇ।
ਉਹ ਡਰਾਈਵਰ ਦੀ ਘਰ ਵਾਲੀ ਨਹੀਂ ਯਾਰ, ਪ੍ਰੀਤੋ ਤਾਂ ਨਹੀਂ?
ਘਰ ਤਾਂ ਡਰਾਈਵਰ ਦਾ ਹੀ ਆ।
ਉੱਥੋਂ ਨਿਕਲੀ ਐ।
ਹੈਂ?
ਕਿਵੇਂ ਕੋਈ ਪਿਸ਼ਾਬ ਪਾਣੀ ਨਾ ਜਾਂਦੀ ਹੋਵੇ।
ਜਗਾੜ ਤੇ ਜਾਂਦੀ ਉਹ, ਇੱਕ ਦਾ ਟਾਈਮ ਹੈ।
ਅੱਛਾ ਜੀ।
ਹਾਂ, ਡਰਾਈਵਰ ਥੱਕਿਆ ਹੁੰਦਾ ਟਰੱਕ ਟਰੁੱਕ ਚਲਾ ਕੇ।
ਐਂ ਕਰ, ਇੱਥੇ ਬੈਠ, ਇੱਥੇ ਬੈਠ, ਫੇਰ ਦੇਖਦੇ ਆ।
ਇੱਥੇ ਨਹੀਂ, ਮਾੜਾ ਜਿਹਾ ਪਰਦੇ ਚ ਹੋ ਜਾ।
ਸਾਈਡ ਤੇ ਉਰੇ ਆ ਜਾ।
ਤੂੰ ਨਿਗਾਹ ਰੱਖੀ ਤਾਇਆ, ਗਾਵਾਂ ਤਾਂ ਭੈਣ ਚਲਾਉਣ ਅੱਜ ਇਹਨੂੰ ਫੜ।
ਤੂੰ ਐਂ ਕਰ, ਬੈਠ, ਦੇਖਦੇ ਆ ਪਹਿਲਾਂ ਇਹਨੇ ਚਾਲ ਦੇਖੀ, ਬਹਿ ਜਾ 2 ਮਿੰਟ।
ਜਨਾਨੀ ਵੀ ਬੈਤਲ ਹੈ ਇਹ ਤਾਇਆ।
ਅੱਛਾ, ਐਂ ਚੱਲਦੀ ਐ ਇਹ।
ਹਾਂ। ਹਾਂ।